ਅਜੋਕੇ ਦੌਰ ਵਿੱਚ ਚੰਗੀ ਅਤੇ ਅਗਾਂਹਵਧੂ ਜ਼ਿੰਦਗੀ ਜਿਉਣ ਲਈ ਸਿੱਖਿਆ ਦੀ ਅਹਿਮੀਅਤ ਹੋਰ ਵੀ ਵੱਧ ਗਈ ਹੈ। ਜਿਸ ਵੀ ਬੱਚੇ ਨੂੰ ਚੰਗੀਆਂ ਸਿੱਖਿਆ ਸਹੂਲਤਾਂ ਮੁਹੱਈਆ ਹੋਣਗੀਆਂ, ਉਹੀ ਜ਼ਿੰਦਗੀ ਵਿੱਚ ਵੱਡੀਆਂ ਪ੍ਰਾਪਤੀਆਂ ਹਾਸਲ ਕਰਨ ਦੇ ਸਮਰੱਥ ਹੋ ਸਕਦਾ ਹੈ। ਇਸੇ ਸੋਚ ਨੂੰ ਲੈ ਕੇ ਹੀ ਸਰਕਾਰ ਏ ਖਾਲਸਾ ਇੰਟਰਨੈਸ਼ਨਲ ਟਰੱਸਟ ਨੇ ਗਰੀਬ ਅਤੇ ਲੋੜਵੰਦ ਵਿਦਿਆਰਥੀਆਂ ਨੂੰ ਮੁਫਤ ਸਿੱਖਿਆ ਮੁਹੱਈਆ ਕਰਵਾਉਣ ਦਾ ਬੀੜਾ ਚੁੱਕਿਆ ਹੈ। ਇਸ ਸੰਸਥਾ ਵੱਲੋਂ ਜ਼ਿਲ੍ਹਾ ਮੋਗਾ ਦੇ ਪਿੰਡ ਭਲੂਰ ਵਿਖੇ ਇੱਕ ਸਕੂਲ ਅਡਾਪਟ ਕੀਤਾ ਗਿਆ ਹੈ, ਜਿੱਥੇ ਵਿਦਿਆਰਥੀਆਂ ਨੂੰ ਮੁਫਤ ਪੜ੍ਹਾਈ ਕਰਵਾਈ ਜਾ ਰਹੀ ਹੈ। ਪੇਸ਼ ਹੈ ਇਸ ਸਕੂਲ ਬਾਰੇ ਸਾਡੇ ਪੱਤਰਕਾਰ ਇਕਬਾਲ ਸਿੰਘ ਗੋਰਾ ਦੀ ਇੱਕ ਵਿਸ਼ੇਸ਼ ਰਿਪੋਰਟ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ malwa news. ਮੈਂ ਹਾਂ ਇਕਬਾਲ ਸਿੰਘ ਗੋਰਾ। ਅੱਜ ਅਸੀਂ ਜ਼ਿਲ੍ਹਾ ਮੋਗਾ ਦੇ ਪਿੰਡ ਭਲੂਰ ਵਿਖੇ ਪਹੁੰਚੇ ਹਾਂ, ਜਿੱਥੇ GGS Khalsa senior secondary school. ਇੱਥੇ ਬੱਚਿਆਂ ਤੋਂ ਪੁੱਛਾਂਗੇ ਸਕੂਲ ਦੇ ਨਿਯਮਾਂ ਬਾਰੇ, ਕਰਾਂਗੇ ਗੱਲਬਾਤ। ਆਓ ਮਿਲਦੇ ਹਾਂ ਬੱਚਿਆਂ ਨੂੰ। ਕੀ ਨਾਮ ਔਰ ਕਿਹੜੀ ਕਲਾਸ ਹੈ?
Mannat name Mannat Kaur, second class.
ਜੇਕਰ ਤੁਹਾਡੇ ਸਕੂਲ ਦੀ ਪੜ੍ਹਾਈ ਦੀ ਗੱਲ ਕਰੀਏ, ਕਿਸ ਤਰ੍ਹਾਂ ਦੀ ਪੜ੍ਹਾਈ ਹੈ?
ਬਹੁਤ ਵਧੀਆ।
ਇੰਗਲਿਸ਼ ਜਾਂ ਪੰਜਾਬੀ ਪੜ੍ਹਾਈ ਜਾਂਦੀ ਹੈ, ਕਿਸ ਤਰ੍ਹਾਂ ਪੜ੍ਹਾਈ ਜਾ ਰਹੀ ਹੈ?
ਇੰਗਲਿਸ਼ 'ਚ।
ਪੰਜਾਬੀ ਵੀ ਪੜ੍ਹਾਈ ਜਾ ਰਹੀ ਹੈ?
ਯੈਸ।
ਸਤਿ ਸ਼੍ਰੀ ਅਕਾਲ ਬੱਚੇ, ਕੀ ਨਾਮ ਔਰ ਕਿਹੜੀ ਕਲਾਸ ਹੈ?
ਜੀਨਤ ਖਾਨ, ਫਸਟ ਤੇ ਸੈਕਿੰਡ ਕਲਾਸ।
ਤੁਹਾਡੇ ਸਕੂਲ ਦੀ ਪੜ੍ਹਾਈ ਦੀ ਗੱਲ ਕਰੀਏ, ਕਿਸ ਤਰ੍ਹਾਂ ਦੀ ਪੜ੍ਹਾਈ ਹੈ, ਕਿਸ ਤਰ੍ਹਾਂ ਦਾ ਮਾਹੌਲ ਹੈ?
ਬਹੁਤ ਅੱਛਾ।
ਬਹੁਤ ਅੱਛਾ। ਕਿਹੜੇ ਪਿੰਡ ਤੋਂ ਆਉਂਦੇ ਹੋ?
ਭਲੂਰ।
ਭਲੂਰ ਤੋਂ ਤੁਹਾਨੂੰ ਵਾਈਨ ਵਗੈਰਾ ਜਿਹੜੀ ਲੱਗੀ ਹੈ, ਉਹਦੇ ਵਿੱਚ ਵਧੀਆ ਡਰਾਈਵਰ ਲੈ ਕੇ ਆਉਂਦੇ ਤੁਹਾਨੂੰ ਸੇਫ?
ਨਹੀਂ, ਅਸੀਂ ਪੈਦਲ ਜਾਂਦੇ ਹਾਂ।
ਪੈਦਲ ਆਉਂਦੇ ਹੋ। ਕੀ ਬਣਨਾ ਚਾਹੁੰਦੇ ਹੋ ਵੱਡੇ ਹੋ ਕੇ?
ਟੀਚਰ।
ਟੀਚਰ।
ਮੇਰਾ ਨਾਮ ਹੀਨਾ ਹੈ।
ਜੀ, ਕਿਹੜੀ ਕਲਾਸ ਪੜ੍ਹਾਉਂਦੇ ਹੋ ਜੀ?
ਮੈਂ ਫਸਟ ਸੈਕਿੰਡ ਕਲਾਸ ਲੈ ਰਹੀ ਹਾਂ ਹੁਣ।
ਕਿੱਦਾਂ ਦਾ ਮਾਹੌਲ ਹੈ ਜੀ ਤੁਹਾਡੇ ਟੀਚਰਾਂ ਦਾ, ਪ੍ਰਿੰਸੀਪਲ ਦਾ? ਕਿਸ ਤਰ੍ਹਾਂ ਤੁਹਾਨੂੰ ਸਕੂਲ ਦੇ ਵਿੱਚ ਕੀ ਮਹਿਸੂਸ ਕਰਦੇ ਹੋ?
ਬਹੁਤ ਪੋਜ਼ੀਟਿਵਿਟੀ ਹੈ ਸਾਡੇ ਸਕੂਲ ਦੇ ਵਿੱਚ, ਬੱਚੇ ਵੀ ਬਹੁਤ ਅੱਛੇ ਹੈ, ਸਾਰੇ ਸਟਾਫ ਮੈਂਬਰਸ ਵੀ ਬਹੁਤ ਅੱਛੇ ਨੇ, ਸਾਰੇ ਕੋਆਪਰੇਟਿਵ ਨੇ, ਸਾਰੇ ਆਪਣੀ ਆਪਣੀ ਡਿਊਟੀਜ਼ ਵਧੀਆ ਨਿਭਾਉਂਦੇ ਨੇ।
ਜਿਸ ਤਰ੍ਹਾਂ ਜੀ ਦੇਖਿਆ ਜਾਂਦਾ ਕਿ ਅੱਜ ਕੱਲ੍ਹ ਸਕੂਲਾਂ ਦੇ ਵਿੱਚ ਫੀਸਾਂ ਬਹੁਤ ਵਗੈਰਾ ਬਹੁਤ ਭਰਦੇ ਮਾਪੇ, ਤੇ ਇੱਥੇ ਪਤਾ ਲੱਗਿਆ ਵੀ ਸਕੂਲ ਦੀ ਬਿਲਕੁਲ ਕੋਈ ਫੀਸ ਨਹੀਂ, ਕੋਈ ਦਾਖਲਾ ਨਹੀਂ, ਤੇ ਕਿੱਦਾਂ ਖਰਚੇ ਪੂਰੇ ਹੁੰਦੇ ਇੱਦਾਂ ਸਕੂਲ ਦੇ? ਕੀ ਕਹਿਣਾ ਚਾਹੋਗੇ?
ਸਰ, ਜਿਹੜੇ ਮਤਲਬ ਸਾਡੇ ਮੈਂਬਰਸ ਬਣੇ ਹੋਏ ਨੇ, ਉਹ ਸਾਨੂੰ ਡੋਨੇਟ ਕਰ ਰਹੇ ਨੇ ਅਤੇ ਉਹਨਾਂ ਦੇ ਕੋਆਪਰੇਸ਼ਨ ਨਾਲ ਹੀ ਸਾਡਾ ਸਾਰਾ ਮਤਲਬ ਸਕੂਲ ਦਾ ਚੱਲ ਰਿਹਾ ਸਿਸਟਮ ਅਤੇ ਬਹੁਤ ਅੱਛੇ ਚੱਲ ਰਿਹਾ।
ਜੀ।
ਮਤਲਬ ਸਾਰੇ ਉਹਨਾਂ ਦਾ ਅਸੀਂ thanks ਵੀ ਕਹਿਣਾ ਚਾਹੁੰਦੇ ਹਾਂ ਜੋ ਸਾਨੂੰ ਸਪੋਰਟ ਕਰ ਰਹੇ ਨੇ। ਅਸੀਂ ਅੱਗੋਂ ਉਹਨਾਂ ਨੂੰ ਵੀ ਬਹੁਤ ਵਧੀਆ ਮਤਲਬ ਰਿਸਪੋਂਸ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਬੱਚਿਆਂ ਨੂੰ ਅਸੀਂ ਬਹੁਤ ਵਧੀਆ ਪੜ੍ਹਾਈ ਦੇ ਸਕੀਏ।
ਬੱਚੇ ਪੜ੍ਹਾਈ ਦੇ ਵਿੱਚ ਕਿਸ ਤਰ੍ਹਾਂ ਜੀ, ਬੱਚਿਆਂ ਤੋਂ ਉਤਸ਼ਾਹ ਹੈ? ਕਈ ਵਾਰ ਬੱਚੇ ਡਰਦੇ ਆ ਵੀ ਇੰਗਲਿਸ਼ ਔਖੀ ਆ ਜਾਂ ਕਿੱਦਾਂ ਹਿੰਦੀ ਔਖੀ ਆ। ਤੁਹਾਨੂੰ ਪੜ੍ਹਾਉਣ ਦਾ ਢੰਗ ਕਿਸ ਤਰ੍ਹਾਂ ਦਾ ਜੀ?
ਬੱਚੇ ਹੁਣ ਪਹਿਲਾਂ ਜਦੋਂ ਸਾਡੇ ਕੋਲ ਸਟਾਰਟਿੰਗ 'ਚ ਆਏ ਸੀ, ਉਦੋਂ ਬਹੁਤ ਜ਼ਿਆਦਾ ਮਤਲਬ ਡਰਦੇ ਸੀਗੇ, ਬਟ ਹੁਣ ਸਾਨੂੰ ਹੋ ਗਿਆ 1 ਮੰਥ ਹੋ ਗਿਆ ਸਾਨੂੰ ਇਹਨਾਂ ਨੂੰ ਸਟੱਡੀ ਕਰਾਉਂਦਿਆਂ ਨੂੰ, ਹੁਣ ਇੰਪਰੂਵਮੈਂਟ ਬਹੁਤ ਹੈ। ਹੁਣ ਬੱਚੇ ਡੇਲੀ ਆਪਣਾ ਹੋਮਵਰਕ ਵੀ ਕਰਕੇ ਆਉਂਦੇ ਆ, ਪੇਰੈਂਟਸ ਵੀ ਮਤਲਬ ਹੁਣ ਧਿਆਨ ਦੇ ਰਹੇ ਨੇ।
ਇਹਨਾਂ ਟਰਸਟ ਵੱਲੋਂ ਸਕੂਲ ਚਲਾਇਆ ਜਾ ਰਿਹਾ ਹੈ, ਉਹਨਾਂ ਦਾ ਹੋਰ ਵੀ ਕੋਈ ਮਿਸ਼ਨ ਆ ਜਾਂ ਅੱਗੇ ਫਰੀਦਕੋਟ ਸਕੂਲ ਖੋਲ੍ਹਣਾ ਜਾਂ ਕਿਤੇ ਹੋਰ ਕੁਝ ਕਰਨਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਵੀ ਮੈਂ ਦੱਸਦਾ ਵੀ ਇਕੱਲਾ ਭਲੂਰ ਸਕੂਲ ਦੇ ਵਾਸਤੇ ਹੀ ਕੋਈ ਡੋਨੇਸ਼ਨ ਨਹੀਂ ਲਈ ਜਾਂਦੀ ਗੀ। ਟਰਸਟ ਦਾ ਜਿਹੜਾ ਮਿਸ਼ਨ ਆ ਵੀ ਉਹ ਚਾਹੁੰਦੇ ਆ ਵੀ ਸਾਰੇ ਪੰਜਾਬ ਦੇ ਹਰੇਕ ਜ਼ਿਲ੍ਹੇ ਦੇ ਵਿੱਚ ਇੱਕ ਸਕੂਲ ਘੱਟੋ ਘੱਟ ਇਸ ਤਰ੍ਹਾਂ ਦਾ ਹੋਵੇ ਵੀ ਜਿੱਥੇ ਫ੍ਰੀ ਪੜ੍ਹਾਈ ਕਰਾਈ ਜਾਵੇ। ਜਿਹੜਾ ਟਰਸਟ ਦਾ ਫਿਊਚਰ ਪਲਾਨ ਆ, ਉਹਦੇ ਵਿੱਚ ਜਿਵੇਂ ਇਹ ਮੈਂ ਤੁਹਾਨੂੰ ਦੱਸਦਾ ਵੀ ਕੋਈ ਨਵਾਂ ਸਕੂਲ ਨਹੀਂ ਖੋਲ੍ਹਿਆ ਜਾ ਰਿਹਾ ਟਰਸਟ ਦੇ ਵੱਲੋਂ ਅਤੇ ਨਾ ਹੀ ਕੋਈ ਆਪਦੇ ਵੱਲੋਂ ਕੋਈ ਇਮਾਰਤ ਉਸਾਰੀ ਕੀਤੀ ਜਾਂਦੀ ਆ। ਅਤੇ ਜਿਹੜੇ ਵੀ ਸਕੂਲ ਨੂੰ ਟਰਸਟ ਅਡੋਪਟ ਕਰੂਗਾ, ਉਹ ਨਾ ਤਾਂ ਉਸ ਸਕੂਲ ਦੀ ਕੋਈ ਇਮਾਰਤ ਦਾ ਪੈਸਾ ਉਹਨਾਂ ਨੂੰ ਦਿੰਦਾ, ਨਾ ਹੀ ਕੋਈ ਰਿਪੇਅਰ ਦਾ ਕੋਈ ਪੈਸਾ ਨਹੀਂ ਦਿੱਤਾ ਜਾਂਦਾ ਗਾ, ਨਾ ਫਰਨੀਚਰ ਦਾ। ਸਿਰਫ ਜਿਹੜੇ ਸਾਲਾਨਾ ਖਰਚੇ ਆ ਜਾਂ ਤੁਸੀਂ ਕਹਿ ਲਓ ਵੀ ਅਧਿਆਪਕਾਂ ਦੀ ਤਨਖਾਹ, ਉਹ ਸਾਰੇ ਖਰਚੇ ਆ, ਜਿਹੜੇ ਪਾਣੀ ਦਾ ਬਿੱਲ ਹੋ ਗਿਆ ਜਾਂ ਬਿਜਲੀ ਦਾ ਬਿੱਲ ਆ, ਇਹ ਖਰਚੇ ਟਰਸਟ ਵੱਲੋਂ ਦਿੱਤੇ ਜਾਂਦੇ ਨੇ। ਸਕੂਲ ਦੀ ਇਮਾਰਤ ਦਾ ਜਾਂ ਫਰਨੀਚਰ ਦਾ ਖਰਚਾ ਉਹ ਸਕੂਲ ਦਾ ਆਪਦਾ। ਅਤੇ ਇਸ ਤੋਂ ਬਿਨਾਂ ਕੋਟਕਪੂਰੇ ਦੇ ਵਿੱਚ ਸਕੂਲ ਆ, ਉਹ ਵੀ ਸਾਡੇ ਨਾਲ ਉਹਨਾਂ ਨੇ ਗੱਲ ਕੀਤੀ ਸੀ ਵੀ ਜੇ ਟਰਸਟ ਕਹੂਗਾ ਤਾਂ ਅਸੀਂ ਉਹ ਸਕੂਲ 'ਚ ਵੀ ਟਰਸਟ ਨੂੰ ਦੇਣ ਨੂੰ ਤਿਆਰ ਆ, ਵੀ ਜੇ ਉੱਥੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੇ ਦਾਨੀ ਸੱਜਣਾ ਦੀ ਗਿਣਤੀ ਦੇ ਵਿੱਚ ਵਾਧਾ ਹੁੰਦਾ ਤਾਂ ਕੋਟਕਪੂਰੇ ਦੇ ਵਿੱਚ ਵੀ ਸਕੂਲ ਚਲਾਇਆ ਜਾਊਗਾ। ਇਸ ਤੋਂ ਬਿਨਾਂ ਬਾਘਾ ਪੁਰਾਣਾ ਦੇ ਵਿੱਚ ਗੁਰੂ ਨਾਨਕ ਕਾਲਜ ਆ, ਜਿਹਦੇ ਵਿੱਚ ਜਿਹੜਾ ਸੰਤ ਬਾਬਾ ਗੁਰਮੇਲ ਸਿੰਘ ਜੀ ਵੱਲੋਂ ਖੋਲ੍ਹਿਆ ਗਿਆ ਸੀ 1995 ਦੇ ਵਿੱਚ। ਲੋਕਡਾਊਨ ਤੋਂ ਪਹਿਲਾਂ ਉਹ ਵੀ ਸਾਡੇ ਇਲਾਕੇ ਦੀ ਇੱਕ ਨਾਮਵਰ ਸੰਸਥਾ ਸੀਗੀ, ਕਿਉਂਕਿ ਸਾਡੇ ਏਰੀਏ ਦੇ ਵਿੱਚ ਕੁੜੀਆਂ ਦਾ ਕੋਈ ਕਾਲਜ ਨਹੀਂ ਹੈਗਾ ਜਿੱਥੇ ਇਕੱਲੀਆਂ ਕੁੜੀਆਂ ਪੜ੍ਹਦੀਆਂ। ਵੈਸੇ ਵੀ ਕਾਲਜ ਘੱਟ ਨੇ ਇਸ ਏਰੀਏ ਦੇ ਵਿੱਚ ਅਤੇ ਉੱਥੇ ਕਾਫੀ ਗਿਣਤੀ ਸੀ ਕੁੜੀਆਂ ਦੀ ਪਹਿਲਾਂ। ਉਸ ਤੋਂ ਬਾਅਦ ਜਿਵੇਂ ਆਪਣੀਆਂ ਇੱਥੇ ਮਿਲਟਰੀ ਅਕੈਡਮੀਆਂ ਨੇ, ਆਰਮੀ ਅਕੈਡਮੀਆਂ ਦੇ ਵਿੱਚ ਜਿੰਨਾ ਵੀ ਇਨਫਰਾਸਟਰਕਚਰ ਲਾਇਆ ਗਿਆ ਵਾ ਨਾ, ਉਸ ਤਰ੍ਹਾਂ ਦਾ ਸਾਰਾ ਢਾਂਚਾ ਜਿਹੜਾ ਉਸ ਕਾਲਜ ਦੇ ਵਿੱਚ ਵੀ 2019 ਦੇ ਵਿੱਚ ਲਾਇਆ ਗਿਆ ਸੀਗਾ। ਪਰ ਕੁਛ ਤਾਂ ਕਰੋਨੇ ਦੀ ਮਾਰ ਪੈ ਗਈ ਜਿਹੜੀ ਸਾਰੇ ਸੰਸਾਰ 'ਚ ਹੀ ਪਈ ਆ, ਕੁਛ ਜਿਹੜੇ ਸਾਡੇ ਇਲਾਕੇ ਦੇ ਲੋਕ ਆ ਇਹ ਆਰਥਿਕ ਪੱਖੋਂ ਵੀ ਦੂਜੇ ਇਲਾਕਿਆਂ ਦੇ ਨਾਲੋਂ ਪਿੱਛੇ ਨੇ ਅਤੇ ਪੜ੍ਹਾਈ ਦੇ ਪਿੱਛੋਂ ਵੀ ਆ। ਹੁਣ ਤਾਂ ਥੋੜ੍ਹਾ ਜਿਹਾ ਹੋ ਗਈ ਆ ਤਬਦੀਲੀ, ਇਸ ਚੀਜ਼ ਦੇ ਵਿੱਚ ਬਦਲਾਅ ਆ ਗਿਆ, ਪਰ ਫਿਰ ਵੀ ਦੂਜੇ ਏਰੀਏ ਜਿਹੜੇ ਲੁਧਿਆਣਾ ਪਟਿਆਲਾ ਸਾਈਡ ਤੋਂ ਪਿੱਛੇ ਨੇ, ਲੋਕਾਂ ਨੂੰ ਵੀ ਇੰਨੀ ਜਾਣਕਾਰੀ ਹੈ ਨਹੀਂ ਸੀ ਇਸ ਬਾਰੇ।
ਤੇ ਅਸੀਂ ਚਾਹੁੰਦੇ ਹਾਂ ਵੀ ਜਿਹੜੇ ਸਾਡੇ ਬੱਚੇ ਆ, ਉਹਨਾਂ ਨੂੰ ਉੱਥੇ ਟ੍ਰੇਨਿੰਗ ਕਰਵਾ ਕੇ ਆਰਮੀ ਦੇ ਨਾਲ ਸੰਬੰਧਿਤ ਜਾਂ ਤੇ ਉਵੇਂ ਦੀ ਪੜ੍ਹਾਈ ਉੱਥੇ ਕਾਲਜ ਵੀ ਕੁੜੀਆਂ ਵਾਸਤੇ ਬਣਾਇਆ ਜਾਊਗਾ, ਤੇ ਜਿਹਦੇ ਵਿੱਚ ਸਾਡੇ ਇਲਾਕੇ ਦੇ ਬੱਚੇ ਆ ਜਿਹੜੇ, ਉਹ ਆਪਦੀ ਜਿਹਨੂੰ ਕਰੀਏ ਪ੍ਰਤਿਭਾ ਨੂੰ ਦਿਖਾ ਸਕਣ ਦੁਨੀਆ ਨੂੰ। ਇਹ ਸਾਰਾ ਪ੍ਰਬੰਧ ਆ ਜਿਹੜਾ, ਇਹ ਤਾਂ ਹੀ ਚੱਲ ਸਕਦਾ ਵੀ ਜੇ ਸਾਡੇ ਵਿਦੇਸ਼ਾਂ ਵਿੱਚ ਵੱਸਦੇ ਭੈਣ ਭਰਾ ਵੱਧ ਤੋਂ ਵੱਧ ਇਹਦੇ ਵਿੱਚ ਸਾਡਾ ਸਾਥ ਦੇਣਗੇ, ਟਰਸਟ ਦਾ ਸਾਥ ਦੇਣਗੇ, ਦਾਨ ਦੇਣਗੇ। ਕਿਉਂਕਿ ਜੇ ਤੁਸੀਂ ਕਿਸੇ ਨੂੰ ਉੱਚਾ ਉਠਾਉਣਾ, ਚਾਹੇ ਤੁਹਾਡੀ ਕੌਮ ਆ, ਚਾਹੇ ਤੁਹਾਡਾ ਦੇਸ਼ ਆ, ਉਹਦੇ ਵਿੱਚ ਉੱਥੋਂ ਦੇ ਵਸਨੀਕਾਂ ਦਾ ਪੜ੍ਹੇ ਲਿਖੇ ਹੋਣਾ ਬਹੁਤ ਜ਼ਰੂਰੀ ਆ। ਪੜ੍ਹਾਈ ਦੇ ਆਸਰੇ 'ਤੇ ਹੀ ਤੁਸੀਂ ਅੱਗੇ ਵੱਧ ਸਕਦੇ ਹੋ, ਦੁਨੀਆ ਦੇ ਨਾਲ ਤੁਸੀਂ ਮੇਲ ਖਾ ਸਕਦੇ ਹੋ, ਦੁਨੀਆ ਦੇ ਬਰਾਬਰ ਪਹੁੰਚ ਸਕਦੇ ਹੋ। ਇਸ ਲਈ ਵੀ ਮੈਂ ਬੇਨਤੀ ਕਰਦੀ ਹਾਂ, ਜਿਹੜੇ ਵੀ ਸਾਡੇ ਵਿਦੇਸ਼ਾਂ ਵਿੱਚ ਵੱਸਦੇ ਭੈਣ ਭਰਾ ਨੇ, ਸਾਡੇ ਕੋਲੋਂ ਪੜ੍ਹ ਕੇ ਗਏ ਹੋਏ ਸਾਡੇ ਵਿਦਿਆਰਥੀ ਨੇ, ਮੈਂਬਰ ਬਣੇ ਵੀ ਆ, ਕੁਛ ਨਹੀਂ ਵੀ ਬਣੇ, ਉਹਨਾਂ ਨੂੰ ਵੀ ਮੈਂ ਬੇਨਤੀ ਕਰਦੀ ਹਾਂ ਕਿ ਵੱਧ ਤੋਂ ਵੱਧ ਟਰਸਟ ਦੇ ਮੈਂਬਰ ਬਣੋ। ਜਿਹੜੇ ਬਣ ਚੁੱਕੇ ਆ, ਉਹ ਆਪਦੇ ਨਾਲ ਹੋਰ ਮੈਂਬਰ ਜੋੜੋ, ਤਾਂ ਜੋ ਆਪਾਂ ਜਿਹੜੇ ਇਸ ਮਿਸ਼ਨ ਨੂੰ ਲੈ ਕੇ ਚੱਲੇ ਆ, ਇਹਨੂੰ ਛੇਤੀ ਹੀ ਪੂਰਾ ਕਰ ਸਕੀਏ।
ਬਹੁਤ ਖੁਸ਼ੀ ਹੋਈ ਹੈ ਜੋ ਇਸ ਟਰਸਟ ਵੱਲੋਂ ਇਹ ਬਹੁਤ ਵੱਡਾ ਨੇਕ ਉਪਰਾਲਾ ਕੀਤਾ ਜਾ ਰਿਹਾ ਹੈ। ਬਹੁਤ ਸੋਹਣੇ ਸੋਹਣੇ ਬੱਚੇ, ਨਿੱਕੇ ਨਿੱਕੇ ਬੱਚੇ, ਪਿਆਰੇ ਬੱਚੇ ਵਧੀਆ ਤਰੀਕੇ ਨਾਲ ਸ਼ਾਂਤ ਮਾਹੌਲ 'ਚ ਪੜ੍ਹ ਰਹੇ ਸਨ, ਟੀਚਰ ਪੜ੍ਹਾ ਰਹੇ ਸਨ। ਸੋ ਸਾਡੀ ਟੀਮ ਨੂੰ ਬਹੁਤ ਖੁਸ਼ੀ ਹੋਈ। ਮੈਮ, ਤੁਸੀਂ ਬਹੁਤ ਨੇਕ ਉਪਰਾਲਾ ਕਰ ਰਹੇ ਹੋ, ਚੰਗਾ ਉਪਰਾਲਾ ਕਰ ਰਹੇ ਹੋ। ਅਖੀਰ ਤੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀਰ ਜੀ ਵੀ ਜਿਵੇਂ 2 ਮਹੀਨੇ ਹੋ ਗਏ ਹੈ ਨਾ ਸਾਨੂੰ ਸਕੂਲ ਚੱਲਦੇ ਨੂੰ, ਵੀ ਸਾਡੇ ਕੋਲੇ ਅੱਜ ਤੱਕ ਕੋਈ ਚੈਨਲ ਵਾਲਾ ਨਹੀਂ ਆਇਆ।
ਜੀ ਜੀ
ਤੇ ਸੋਸ਼ਲ ਮੀਡੀਆ ਨਾਲ ਅਸੀਂ ਵੀ ਜੁੜੇ ਹੋਏ ਹਾਂ, ਹਨਾ, ਵੀ ਮੈਂ ਦੇਖਦੀ ਹਾਂ ਵੀ ਜਿਹੜੀਆਂ ਚੀਜ਼ਾਂ ਤੋਂ ਵਿਵਾਦ ਪੈਦਾ ਹੋ ਰਿਹਾ ਨਾ, ਵੀ ਸਾਡੇ ਜਿਹੜੇ ਚੈਨਲਾਂ ਵਾਲੇ ਆ ਉਵੇਂ ਦੇ ਪੋਡਕਾਸਟ ਕਰਨ ਤੇ ਤੁਲ ਗਏ ਆ, ਵੀ ਵਿਊ ਲੈਣ ਦੇ ਮਾਰੇ ਤੁਸੀਂ ਕਹਿ ਲਓ। ਤੇ ਵੀ ਤੁਹਾਨੂੰ ਮੈਂ ਇੱਕ ਅਪੀਲ ਕਰਦੀ ਹਾਂ ਵੀ ਜਿੱਥੇ ਕਿਤੇ ਚੰਗਾ ਹੁੰਦਾ ਉੱਥੇ ਜ਼ਰੂਰ ਪਹੁੰਚਿਆ ਕਰੋ, ਵੀ ਇਸ ਚੀਜ਼ ਦੇ ਮਗਰ ਨਾ ਪੈ ਜਾਓ ਵੀ ਸਾਨੂੰ ਸਾਡੇ ਵਿਊਜ਼ ਵੱਧ ਆਉਣਗੇ, ਸਾਨੂੰ ਕਮਾਈ ਵੱਧ ਹੋ ਜਾਊਗੀ। ਤੇ ਕਮਾਈ ਦੇ ਨਾਲੋਂ ਕਰਮ ਚੰਗੇ ਕਰੋ, ਤੁਹਾਨੂੰ ਆਪੇ ਫਲ ਮਿਲੂਗਾ। ਤੇ ਵੀ ਇਸ ਕਰਕੇ ਜਿੱਥੇ ਕਿਤੇ ਕੁਝ ਵੀ ਚੰਗਾ ਹੁੰਦਾ, ਇਕੱਲੇ ਅਸੀਂ ਪੜ੍ਹਾਈ ਨਹੀਂ ਫ੍ਰੀ ਕਰਾ ਰਹੇ, ਮੈਂ ਦੇਖੇ ਹੋਏ ਆ, ਉਦੋਂ ਮੇਰੀ ਇੱਛਾ ਹੁੰਦੀ ਸੀ ਵੀ ਕਦੇ ਅਸੀਂ ਵੀ ਫ੍ਰੀ ਪੜ੍ਹਾਈ ਕਰੀਏ।
ਜੀ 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 ਸਤਿ ਸ਼੍ਰੀ ਅਕਾਲ ਬੇਟੇ, ਕੀ ਨਾਮ ਹੈ?
ਸਤਿ ਸ਼੍ਰੀ ਅਕਾਲ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਤੁਹਾਡਾ?
ਅਨਮੋਲਪ੍ਰੀਤ ਕੌਰ ਜੀ।
ਕਿਹੜੀ ਕਲਾਸ ਹੈ?
Class plus 1 arts.
ਜੇਕਰ ਤੁਹਾਡੇ ਸਕੂਲ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦੀਆਂ ਸਹੂਲਤਾਂ ਤੁਹਾਨੂੰ ਮਿਲ ਰਹੀਆਂ, ਪੜ੍ਹਾਈ ਕਿਸ ਤਰ੍ਹਾਂ ਦੀ ਹੈ, ਟੀਚਰ ਕਿਸ ਤਰ੍ਹਾਂ ਦੇ ਹੈ, ਕਿਸ ਤਰ੍ਹਾਂ ਦਾ ਤੁਹਾਨੂੰ ਆ ਕੇ ਖੁਸ਼ੀ ਮਹਿਸੂਸ ਹੁੰਦੀ ਹੈ?
ਸਰ, ਬਹੁਤ ਹੀ ਵਧੀਆ ਟੀਚਰਸ ਆ, ਬਹੁਤ ਜ਼ਿਆਦਾ ਗਾਈਡ ਕਰਦੇ ਆ ਅਤੇ ਮਤਲਬ ਵੀ ਬਹੁਤ ਸਹੂਲਤਾਂ ਦੇ ਰਹੇ ਆ ਸਾਨੂੰ।
ਤੁਹਾਡੇ ਆਉਣ ਜਾਣ ਵਾਸਤੇ ਕਿਸ ਤਰ੍ਹਾਂ ਦਾ ਪ੍ਰਬੰਧ ਹੈ, ਗੱਡੀਆਂ ਦਾ ਜਾਂ ਕਿਸ ਤਰ੍ਹਾਂ ਦਾ?
ਸਰ, ਵੈਨਸ ਲੱਗੀਆਂ ਹੋਈਆਂ ਵਾ, ਘਰੇ ਜਮਾਂ ਛੱਡ ਕੇ ਆਉਂਦੇ ਆ।
ਪੜ੍ਹਾਈ ਵਗੈਰਾ ਬਾਰੇ ਦੱਸੋ ਵੀ ਕਿਸ ਤਰ੍ਹਾਂ ਦੀ ਪੜ੍ਹਾਈ ਹੁੰਦੀ ਹੈ, ਟੀਚਰ ਕਿੱਦਾਂ ਤੁਹਾਨੂੰ ਪੜ੍ਹਾਉਂਦੇ ਆ, ਇੰਗਲਿਸ਼ ਦੇ ਵਿੱਚ ਕਿੱਦਾਂ ਪੜ੍ਹਾਉਂਦੇ ਆ, ਪੰਜਾਬੀ 'ਚ ਕਿੱਦਾਂ ਪੜ੍ਹਾਉਂਦੇ ਆ, ਸਿਲੇਬਸ ਕਿੱਦਾਂ ਦੇ ਆ?
ਸਰ, ਸਿਲੇਬਸ ਵੀ ਵਧੀਆ, ਜਿਵੇਂ ਪੰਜਾਬ ਬੋਰਡ ਵਾਲਾ ਸਿਲੇਬਸ ਆ ਵੀ ਵਧੀਆ, ਸਾਨੂੰ ਗਾਈਡ ਵੀ ਕਰਦੇ ਆ ਵੀ ਕਿੱਦਾਂ ਅੱਗੇ ਕਰਨਾ ਵਾ, ਹੈ ਨਾ, ਸਭ ਕੁਛ ਵਧੀਆ ਪੜ੍ਹਾਉਂਦੇ ਆ।
ਕਿਹੜੀ ਕਲਾਸ ਹੈ?
ਜੀ, my name is Arshdeep Kaur and I study in 8th class.
ਜੇਕਰ ਤੁਹਾਡੇ ਸਕੂਲ ਦੀ ਗੱਲ ਕਰੀਏ, ਕਿਸ ਤਰ੍ਹਾਂ ਦੀਆਂ ਸਹੂਲਤਾਂ, ਕਿੱਦਾਂ ਦੀ ਪੜ੍ਹਾਈ ਹੈ, ਕਿੱਦਾਂ ਦਾ ਟੀਚਰਾਂ ਦਾ ਸੁਭਾਅ, ਕਿਸ ਤਰ੍ਹਾਂ ਦੀ ਪੜ੍ਹਾਉਂਦੇ ਆ, ਕੀ ਕਹਿਣਾ ਚਾਹੁੰਦੇ ਹੋ?
ਜੀ, ਅਸੀਂ ਕਹਿਣਾ ਚਾਹੁੰਦੇ ਹਾਂ, ਪਹਿਲੀ ਗੱਲ ਤਾਂ ਇਹ ਕਿ ਇਹ ਸਾਰਿਆਂ ਨਾਲੋਂ ਵਧੀਆ ਗੱਲ ਹੈ ਕਿ ਸਾਨੂੰ ਇੱਥੇ ਐਜੂਕੇਸ਼ਨ ਫਰੀ ਪ੍ਰੋਵਾਈਡ ਹੋ ਰਿਹਾ ਹੈ। ਅਤੇ ਬਾਕੀ ਟੀਚਰ ਅਤੇ ਸਟਾਫ ਦੀ ਗੱਲ, ਟੀਚਰ ਅਤੇ ਸਟਾਫ ਦੋਨਾਂ ਦਾ ਬਿਹੇਵ ਬਹੁਤ ਵਧੀਆ ਹੈ ਅਤੇ ਬਹੁਤ ਚੰਗੇ ਤਰੀਕੇ ਨਾਲ ਸਾਨੂੰ ਪੜ੍ਹਾਉਂਦੇ ਨੇ ਅਤੇ ਬਾਕੀ ਡਿਸਿਪਲਿਨ 'ਚ ਪੂਰਾ ਸਕੂਲ ਰਹਿੰਦਾ ਹੈ। ਅਤੇ ਬਾਕੀ ਪ੍ਰਿੰਸੀਪਲ ਮੈਮ ਦੋਨੇ, principal ma'am Amarjit and Balwinder Kaur ma'am ਦੋਨੇ ਵਧੀਆ ਨੇ ਐਂਡ ਡਿਸਿਪਲਿਨ 'ਚ ਸਾਰਾ ਸਕੂਲ ਰਹਿੰਦੇ, ਬਹੁਤ ਵਧੀਆ ਸਕੂਲ ਹੈ ਜੀ। ਅਸੀਂ ਕਹਿੰਦੇ ਹਾਂ ਵੀ ਇੱਥੇ ਸਿਰਫ ਯੂਨੀਫਾਰਮ ਅਤੇ ਵੈਨ ਖਰਚਾ ਹੀ ਆ, ਜੋ ਕਿ ਸਾਰੇ ਬੱਚੇ ਮਾਂ ਪਿਓ ਬੱਚਿਆਂ ਦੇ ਅਰੇਂਜ ਕਰ ਲੈਂਦੇ ਆ, ਬਟ ਜਿਹੜੀ ਫੀਸ ਹੁੰਦੀ ਆ ਬਹੁਤ ਜ਼ਿਆਦਾ ਹੁੰਦੀ ਆ, ਜੋ ਕਿ ਕਈ ਮਾਂ ਪਿਓ ਨਹੀਂ ਅਰੇਂਜ ਕਰ ਪਾਉਂਦੇ। ਸੋ ਉਹ ਵਧੀਆ ਗੱਲ ਹੈ ਕਿ ਇੱਥੇ ਮਤਲਬ ਕਿ ਫੀਸ ਹੈ ਨਹੀਂ ਗੀ, ਤਾਂ ਹਾਂਜੀ, ਬਹੁਤ ਵਧੀਆ ਹੈ।
ਵਧੀਆ ਸਕੂਲ ਆ, ਵਧੀਆ ਪੜ੍ਹਾਉਂਦੇ ਆ। ਇੰਗਲਿਸ਼ 'ਚ ਪੁੱਛ, ਇੰਗਲਿਸ਼ 'ਚ ਵੀ ਦੱਸਦੇ ਆ, ਪੰਜਾਬੀ 'ਚ ਵੀ ਦੱਸ ਦਿੰਦੇ ਆ।
ਤੁਹਾਡਾ ਕੋਈ
ਪੰਜਾਬ ਬੋਰਡ ਰੱਖੇ, ਕਈਆਂ ਨੇ ਇੰਗਲਿਸ਼, ਦੋਵੇਂ ਮੀਡੀਅਮ ਕਰਵਾਉਂਦੇ ਆ।
ਤੁਹਾਡੇ ਜੇਕਰ ਗੱਲ ਕਰੀਏ ਆਉਣ ਜਾਣ ਦੀ, ਕਿਹੜਾ ਪਿੰਡ ਹੈ ਤੁਹਾਡਾ?
ਵੱਡਾ ਘਰ।
ਵੱਡੇ ਘਰ ਤੋਂ ਤੁਹਾਨੂੰ ਆਉਣ ਜਾਣ ਦੀ ਸਹੂਲਤ ਲਈ ਕਿਸ ਤਰ੍ਹਾਂ ਦਾ ਵਹੀਕਲ ਹੈ, ਕਿਸ ਤਰ੍ਹਾਂ ਦਾ ਡਰਾਈਵਰਾਂ ਦਾ?
ਵਧੀਆ ਲੈ ਕੇ ਆਉਂਦੇ ਆ, ਵਧੀਆ ਟਾਈਮ 'ਤੇ ਪਹੁੰਚ ਜਾਂਦੇ ਆ, ਕਦੇ ਵੀ ਲੇਟ ਨਹੀਂ ਹੋਏ।
ਸਤਿ ਸ਼੍ਰੀ ਅਕਾਲ ਮੈਮ ਜੀ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਹੈ ਅਮਰਜੀਤ ਅਰੋੜਾ ਅਤੇ ਮੈਂ ਇਸ ਸਕੂਲ 'ਚ ਐਜ਼ ਅ ਪ੍ਰਿੰਸੀਪਲ ਸੇਵਾ ਨਿਭਾ ਰਹੀ ਹਾਂ ਜਨਵਰੀ ਤੋਂ।
ਜੀ, ਤੇ ਕਿਸ ਤਰ੍ਹਾਂ ਦੀ ਸਕੂਲ ਦੀ ਪੜ੍ਹਾਈ ਬਾਰੇ ਜਾਣਕਾਰੀ ਦਿਓ ਜੀ, ਕਿਸ ਤਰ੍ਹਾਂ ਦੀ?
ਜੀ ਸਰ, ਅਸੀਂ ਨਰਸਰੀ ਤੋਂ ਲੈ ਕੇ ਥਰਡ ਤੱਕ ਤਾਂ ICSE curriculum ਦੇ ਰਹੇ ਹਾਂ ਜੀ ਅਤੇ ਫੋਰਥ ਤੋਂ ਲੈ ਕੇ ਪਲੱਸ 2 ਤੱਕ ਅਸੀਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨਾਲ ਜੁੜੇ ਹੋਏ ਹਾਂ ਅਤੇ ਪੰਜਾਬੀ ਅਤੇ ਇੰਗਲਿਸ਼ ਦੋਨੇ ਮੀਡੀਅਮ 'ਚ ਅਸੀਂ ਆਪਣੀ ਸਿੱਖਿਆ ਦੇ ਰਹੇ ਹਾਂ।
ਜੀ, ਕੌਣ ਦੇਖ ਰੇਖ ਕਰ ਰਿਹਾ, ਕਿਸ ਤਰ੍ਹਾਂ ਸਮਝਦੇ ਹੋ?
ਅਕੈਡਮਿਕਲੀ ਤਾਂ ਸਰ ਮੈਂ ਉਹਨਾਂ ਨੂੰ ਹੈਲਪ ਕਰ ਰਹੀ ਹਾਂ, ਪਰ ਮੈਡਮ ਓਵਰਆਲ ਦੇਖ ਰਹੇ, ਬਲਵਿੰਦਰ ਕੌਰ ਮੈਡਮ ਹੈ। ਉਹਨਾਂ ਵਲੰਟਰੀ ਆਪਣੇ ਇੱਛੁਕ, ਸਵੈ ਇੱਛੁਕ ਹੋ ਕੇ ਇੱਕ ਸੇਵਾ ਦੇ ਤੌਰ 'ਤੇ ਇਸ ਕਾਰਜ ਨੂੰ ਕਰ ਰਹੇ ਨੇ। ਕੋਈ ਉਹਨਾਂ ਦੀ ਤਨਖਾਹ ਨਹੀਂ ਪੈਂਦੀ, ਅਸੀਂ ਤਾਂ ਸੈਲਰੀ ਬੇਸਡ ਹਾਂ, ਬਟ ਮੈਡਮ ਕੋਈ ਸੈਲਰੀ ਲਏ ਬਿਨਾਂ ਇਸ ਸੰਸਥਾ ਦੀ ਸੇਵਾ ਤਨੋਂ ਮਨੋਂ ਕਰ ਰਹੇ। ਸਭ ਤੋਂ ਪਹਿਲਾਂ ਮਤਲਬ ਮੈਡਮ ਹੀ ਇਸ ਸਕੂਲ 'ਚ ਐਂਟਰ ਹੁੰਦੇ ਆ, ਉਹਨਾਂ ਦੇ ਪਿੱਛੇ ਸਾਰਾ ਸਕੂਲ ਡਿਸਪਲਿਨ 'ਚ ਚੱਲ ਰਿਹਾ। ਤੁਸੀਂ ਦੇਖਿਆ ਹੀ ਹੈ ਵੀ ਇੱਕ ਮਹੀਨੇ 'ਚ ਅਸੀਂ ਸਕੂਲ ਨੂੰ ਕਿਸ ਮੁਕਾਮ ਤੱਕ ਪਹੁੰਚਾ ਦਿੱਤਾ ਅਤੇ ਬੱਚੇ ਸਾਡੇ ਬਹੁਤ ਅੱਛੇ ਹੈ, ਬਹੁਤ ਵਧੀਆ ਤਰ੍ਹਾਂ ਨਾਲ ਸਿੱਖਿਆ ਲੈ ਰਹੇ। ਸਾਡੇ ਟੀਚਰ ਬਹੁਤ ਅਸੀਂ ਵੈਲ ਕੁਆਲੀਫਾਈਡ ਟੀਚਰਸ ਰੱਖੇ ਹੈ ਤਾਂ ਕਿ ਬੱਚਿਆਂ ਨੂੰ ਪਰਫੈਕਟਲੀ ਇੱਕ ਐਨਵਾਇਰਮੈਂਟ ਮਿਲੇ ਜਿਹੜਾ ਕਿ ਉਹਨਾਂ ਦੇ ਕਾਬਿਲ ਹੋਵੇ।
ਜੀ ਜੀ ਜੀ
ਸਰ, ਇਸ ਟਰਸਟ ਦਾ ਓਰੀਜਨ ਕੈਨਬਰਾ 'ਚ ਹੋਇਆ 2024 'ਚ ਅਤੇ ਹੁਣ ਇਸ ਨੂੰ 2025 'ਚ ਕੈਨਬਰਾ ਗੌਰਮੈਂਟ ਨੇ ਵੀ ਅਪਰੂਵਲ ਦਿੱਤਾ ਹੈ ਅਤੇ ਇਸ ਸੰਸਥਾ ਵਿੱਚ ਬਹੁਤ ਅੱਛੇ ਅੱਛੇ ਲੋਕ ਜੁੜੇ ਹਨ ਜਿਹੜੇ ਕਿ ਫ੍ਰੀ ਐਜੂਕੇਸ਼ਨ ਨੂੰ ਪ੍ਰਮੋਟ ਕਰਨਾ ਚਾਹੁੰਦੇ ਆ। ਉਹਨਾਂ ਲੋਕਾਂ ਦੇ ਸਹਿਯੋਗ ਨਾਲ ਇਹ ਸੰਸਥਾ ਚੱਲ ਰਹੀ ਹੈ। ਟਰਸਟ ਦਾ ਮੈਂਬਰ ਬਣਨ ਲਈ $365 ਉਹਨਾਂ ਨੂੰ ਡੋਨੇਟ ਕਰਨੇ ਪੈਂਦੇ ਅਤੇ ਹਰ ਇੱਕ ਮੈਂਬਰ ਦੀ ਇਕੁਅਲ ਮੈਂਬਰਸ਼ਿਪ ਹੈ।
ਜੀ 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 ਜੀ। ਮੈਮ, ਜੇਕਰ ਆਪਾਂ ਗੱਲ ਕਰੀਏ, ਸਕੂਲਾਂ ਦੇ ਖਰਚੇ ਵੀ ਬਹੁਤ ਹੁੰਦੇ ਨੇ, ਤੁਸੀਂ ਲੈਣ ਦੇਣ ਕਿਸ ਤਰ੍ਹਾਂ ਕਰਦੇ ਹੋ? ਮਤਲਬ ਬੈਂਕ ਰਾਹੀਂ ਕਰਦੇ ਹੋ ਜਾਂ ਚੈੱਕ ਰਾਹੀਂ ਕਰਦੇ ਹੋ, ਕਿਸ ਤਰ੍ਹਾਂ ਲੈਣ ਦੇਣ ਕਰਦੇ ਹੋ?
ਸਰ, ਸਕੂਲ ਦੀ ਫੀਸ ਨਹੀਂ ਹੈ। ਅਸੀਂ ਪਹਿਲੇ ਦਿਨ ਹੀ ਕਲੀਅਰ ਕਰ ਦਿੱਤਾ ਸੀ। ਸਾਡੇ ਜੋ ਵੀ ਪ੍ਰਚਾਰ ਹੋਇਆ ਹੈ, ਉਸ ਤੋਂ ਪਹਿਲਾਂ, ਸਕੂਲ ਸ਼ੁਰੂ ਹੋਣ ਤੋਂ ਪਹਿਲਾਂ ਜੋ ਪ੍ਰਚਾਰ ਹੋਇਆ ਸੀ, ਉਹਦੇ 'ਚ ਹੀ ਕਲੀਅਰ ਕਰ ਦਿੱਤਾ ਗਿਆ ਸੀ ਸਕੂਲ ਦੀ ਫੀਸ ਨਹੀਂ ਲਈ ਜਾਏਗੀ। ਅਤੇ ਅਸੀਂ ਟਰਾਂਸਪੇਰੈਂਟ ਵੇ ਨਾਲ ਸੈਲਰੀਜ਼ ਜਿਹੜੀਆਂ ਆਉਂਦੀਆਂ, ਉਹ ਸਾਨੂੰ ਟਰਸਟ ਵੱਲੋਂ ਆਉਂਦੀਆਂ ਅਤੇ ਉਹਨਾਂ ਨੂੰ ਡਿਸਪੋਜ਼ਲ ਲਈ ਅਸੀਂ ਅਕਾਊਂਟਸ ਦਾ ਯੂਜ਼ ਕਰਦੇ ਹਾਂ। ਪੂਰਾ ਔਨਲਾਈਨ ਸਿਸਟਮ ਨਾਲ ਅਸੀਂ ਟਰਾਂਸਪੇਰੈਂਟ ਵੇ ਨਾਲ ਆਪਣਾ ਸਿਸਟਮ ਚਲਾ ਰਹੇ ਹਾਂ।
ਜੀ। ਇਹ ਸਨ ਪ੍ਰਿੰਸੀਪਲ ਮੈਡਮ ਅਮਰਜੀਤ ਕੌਰ ਜੀ, ਜਿਨ੍ਹਾਂ ਨੇ ਸਾਨੂੰ ਸਕੂਲ ਬਾਰੇ ਜਾਣਕਾਰੀ ਦਿੱਤੀ।